ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay Sach ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਫਗਵਾੜਾ ਸ਼ਹਿਰ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹਰੀਪ੍ਰਿਆ ਆਸਥਾ ਸੰਸਥਾ ਵੱਲੋਂ ਸਮਾਜ ਸੇਵਿਕਾ ਸ਼ਿਲਪਾ ਚੱਢਾ ਦੀ ਅਗਵਾਈ ਹੇਠ ਜ਼ਰੂਰਤਮੰਦ ਲੜਕੀ ਦੇ ਵਿਆਹ ਕਾਰਜ ਲਈ ਜ਼ਰੂਰੀ ਸਮਾਨ ਭੇਂਟ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਕੈਂਥ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਅਤੇ ਹਰੀਪ੍ਰਿਆ ਸੰਸਥਾ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਕਾਰਜਾਂ ਦੀ ਸ਼ਲਾਘਾ ਕੀਤੀ।
ਜੈ ਸ਼੍ਰੀ ਰਾਧੇ ਜੀ। ਅਸੀਂ ਅੱਜ ਹਰੀਪ੍ਰਿਆ ਆਸਥਾ ਸੰਸਥਾ ਦੇ ਸਾਰੇ ਮੈਂਬਰ ਜਿਹੜੇ ਆ, ਉਹ ਇਕੱਠੇ ਹੋਏ ਆ ਇੱਕ ਜ਼ਰੂਰਤਮੰਦ ਦੀ ਹੈਲਪ ਕਰਨ ਲਈ। ਸ਼ੁਕਰ ਕਰਦੇ ਆ ਉਸ ਪਰਮਾਤਮਾ ਦਾ ਕਿ ਇਸ ਕਾਬਿਲ ਬਣਾਇਆ ਕਿ ਸਾਡੇ ਹੱਥੋਂ ਕਿਸੇ ਦੀ ਜਿਹੜੀ ਆ ਉਹ ਮਦਦ ਹੋ ਸਕੇ, ਤੇ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਮਾਲਕਾ, ਤੂੰ ਏਦਾਂ ਹੀ ਕਿਰਪਾ ਬਣਾਈ ਰੱਖੀ, ਜਿੰਨੇ ਜਿੰਨੇ ਦੇਰ ਸਾਡੇ ਸਾਹ ਚੱਲਦੇ ਆ, ਅਸੀਂ ਹਰ ਇੱਕ ਦੇ ਕੰਮ ਆਈਏ, ਜਿੰਨਾ ਹੋ ਸਕਦਾ ਹਰ ਇੱਕ ਜ਼ਰੂਰਤਮੰਦ ਦੀ ਜਿਹੜੀ ਸਹਾਇਤਾ ਕਰਦੇ ਰਹੀਏ। ਜੈ ਸ਼੍ਰੀ ਰਾਧੇ ਜੀ।
ਅੱਜ ਹਰੀਪ੍ਰਿਆ ਆਸਥਾ ਸੰਸਥਾ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਲੋੜਵੰਦ ਲੜਕੀ ਦੀ ਸ਼ਾਦੀ ਸੀ। ਇਹਨਾਂ ਨੇ ਸਾਰੀ ਸੰਸਥਾ ਵੱਲੋਂ ਇਹ ਜੋ ਜਿੰਨਾ ਵੀ ਜੋ ਵੀ ਸਰਿਆ, ਸਾਰਿਆਂ ਨੇ ਮਿਲ ਕੇ ਸਮਾਨ ਦਿੱਤਾ ਹੈ ਤਾਂ ਕਿ ਇਹਨਾਂ ਦੀ ਹੈਲਪ ਹੋ ਸਕੇ। ਇਹ ਸੰਸਥਾ ਬਹੁਤ ਅੱਛੇ ਕੰਮ ਕਰ ਰਹੀ ਹੈ। ਮੈਂ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ। ਰਲ ਕੇ ਸਾਰੇ ਜਣੇ ਅੱਛੇ ਕੰਮ ਕਰਦੇ ਹਾਂ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹ ਸੰਸਥਾ ਦੇ ਮੈਂਬਰ ਸਾਰੇ ਹੋਰ ਵੀ ਅੱਛੇ ਕੰਮ ਕਰਨ। ਇਹੀ ਆਸ਼ੀਰਵਾਦ ਹੈ ਇਹਨਾਂ ਨੂੰ ਪਰਮਾਤਮਾ ਦਾ ਔਰ ਇਹ ਅੱਗੇ ਵਧਣ, ਸੰਸਥਾ ਹੋਰ ਤਰੱਕੀ ਕਰੇ ਔਰ ਲੋੜਵੰਦਾਂ ਦੀ ਮਦਦ ਕਰੇ। ਧੰਨਵਾਦ।